ਆਪਣੇ ਕੋਲ ਬਈ ਜਿਵੇਂ ਹੁਣ ਫੁੱਲ ਗੋਭੀ, ਬੰਦ ਗੋਭੀ, ਮਿਰਚ, ਟਮਾਟਰ, ਬੈਂਗਣ, ਬੈਂਗਣੀ ਹੋ ਗਈ ਤੇ ਸ਼ਿਮਲਾ ਮਿਰਚ ਹੋ ਗਈ, ਹੁਣ ਹਰੇ ਪਿਆਜ਼ ਦੀ ਪਨੀਰੀ ਚੱਲੀ ਜਾਂਦੀ ਆ। ਫਿਰ ਇਹ ਤੋਂ ਬਾਅਦ ਬਈ ਹਾਈਬ੍ਰਿਡ ਪਿਆਜ਼ ਦੀ ਪਨੀਰੀ ਚੱਲੂਗੀ।
ਹਾਂਜੀ।
ਲੋਕਲ ਗਾਹਕ ਹੈ ਜਿਹਨੇ ਸੌ ਬੂਟਾ ਲੈਣਾ, ਦੋ ਸੌ ਲੈਣਾ, ਪੰਜਾਹ ਲੈਣੇ ਆ, ਉਹ ਕਦੋਂ ਮਰਜ਼ੀ ਆ ਕੇ ਬਈ ਬੂਟਾ ਲਿਜਾ ਸਕਦੇ ਆ।
ਜੀ।
ਤੇ ਬਾਕੀ ਜਿਹੜਾ ਵੱਡੇ ਪੱਧਰ ਤੇ ਲਾਉਣੀ ਹੈ ਕਿਸੇ ਨੇ ਕਿੱਲਾ ਦੋ ਕਿੱਲੇ, ਉਹ ਬਸ ਥੋੜ੍ਹਾ ਫੋਨ ਕਰਕੇ ਪਹਿਲਾਂ ਦੱਸਣ ਸਾਨੂੰ, ਤੇ ਜੇ ਉਹਨਾਂ ਨੂੰ ਅਸੀਂ ਹੋਈ ਸਾਡੇ ਕੋਲ ਪਨੀਰੀ ਤਾਂ ਉਹਨੂੰ ਦੇ ਦਾਂਗੇ ਪਨੀਰੀ। ਜੇ ਰੁਕਣਾ ਪਿਆ ਉਹਨੂੰ ਚਾਰ ਦਿਨ, ਉਹ ਫਿਰ ਅਸੀਂ ਪਹਿਲਾਂ ਦੱਸ ਦਿੰਦੇ ਵੀ ਨਾਲ ਦੇ ਵਿੱਚ ਬਈ ਪੱਚੀ ਸੌ ਵੀ ਲੱਗ ਜਾਂਦਾ, ਤਿੰਨ ਹਜ਼ਾਰ ਵੀ ਲੱਗ ਜਾਂਦਾ। ਜੇ ਆਪਾਂ ਕਿੱਲੇ ਦੀ ਗੱਲਬਾਤ ਕਰੀਏ, ਵੀਹ ਹਜ਼ਾਰ ਤੋਂ ਲਾ ਕੇ ਪੱਚੀ ਹਜ਼ਾਰ ਤੱਕ ਬਈ ਬੂਟਾ ਪਾ ਦਿੰਦੇ ਆ।
ਹਾਂਜੀ।
ਬਾਕੀ ਉਹ ਆਪਦੇ ਆਪਦੇ ਢੰਗ ਆ ਬਈ, ਕੋਈ ਵਿਰਲਾ ਲਾ ਦਿੰਦਾ, ਕੋਈ ਥੋੜ੍ਹਾ ਸੰਘਣਾ ਲਾ ਦਿੰਦਾ, ਤੇ ਤਕਰੀਬਨ ਤੁਸੀਂ ਚੌਵੀ ਪੱਚੀ ਹਜ਼ਾਰ ਬੂਟਾ ਲਾ ਵੀ ਦਿੰਦੇ ਆ ਤੇ ਕਈ ਵੀਹ ਹਜ਼ਾਰ ਵੀ ਲਾਉਂਦੇ ਆ।
ਹੂੰ।
ਬਾਅਦ ਜਿਹੜਾ ਵੀਹ ਦਸੰਬਰ ਤੋਂ ਬਾਅਦ ਬਾਅਦ ਜਿਹੜਾ ਲੱਗਦਾ ਉਹ ਦੇਸੀ ਪਿਆਜ਼ ਹੁੰਦਾ। ਆਹ ਜਿੰਨੀ ਵੀ ਜਗ੍ਹਾ ਤੁਸੀਂ ਦੇਖ ਰਹੇ ਹੋਵੋਗੇ ਸਾਰੀ ਦੋ ਕਿੱਲਿਆਂ ਦੇ ਵਿੱਚ, ਇਹ ਦੇਸੀ ਪਿਆਜ਼ ਦੀ ਪਨੀਰੀ ਹੋਊਗੀ।
ਹੂੰ।
ਇਹਦੀ ਗੰਡੇਰ ਦੀ ਬਈ ਗਰੰਟੀ ਹੁੰਦੀ ਆਪਣੀ, ਜਿਹਨੇ ਕਿੱਲਾ ਲਾਉਣਾ, ਕਨਾਲ ਲਾਉਣੀ ਹੈ, ਘਰ ਜੋਗਾ ਲਾਉਣਾ, ਗੰਡੇਰ ਦੀ ਗਰੰਟੀ ਹੋਊਗੀ, ਪਨੀਰੀ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਠੀਕ।
ਪਹਿਲੇ ਸਾਲਾਂ 'ਚ ਅਗੇਤੀ ਗੋਭੀ ਬਈ ਹਰੇਕ ਨਹੀਂ ਲਗਾ ਸਕਦਾ ਗਾ, ਉਹਦਾ ਘਰੇਲੂ ਤੌਰ ਤੇ ਵੀ ਤੇ ਵੱਡੇ ਪੱਧਰ ਤੇ ਵੀ।
ਹੂੰ।
ਉਹਦੇ 'ਚ ਥੋੜ੍ਹਾ ਜਿਹਾ ਪਤਾ ਕੀ ਹੁੰਦਾ, ਵੱਟਾਂ ਦੀ ਦਿਸ਼ਾ ਦਾ ਵੀ ਹੁੰਦਾ, ਵੀ ਵੱਟਾਂ ਪਾਉਣ ਦਾ ਢੰਗ ਵੀ ਹੁੰਦਾ। ਬਾਕੀ ਆਪਣੇ ਘਰਾਂ ਦੇ ਵਿੱਚ ਕੀ ਕਰਦੇ, ਜਿਹੜੇ ਲੋਕਲ ਲੈ ਕੇ ਜਾਂਦੇ ਆ, ਉਹ ਛੋਟੀਆਂ ਛੋਟੀਆਂ ਵੱਟਾਂ ਪਾ ਲੈਂਦੇ ਆ।
ਹਾਂਜੀ।
ਛੋਟੀ ਵੱਟ ਪਾ ਕੇ ਸੁੱਕੇ ਦੇ ਵਿੱਚ ਹੀ ਲਾਈ ਜਾਂਦੇ ਆ ਬੂਟਾ, ਉੱਤੋਂ ਪਾਣੀ ਦਿੰਦੇ ਆ।
ਹੂੰ। YOUNG FARMER ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਹੋਏ ਹਾਂ ਅੱਜ ਪਿੰਡ ਕੌਣੀ ਐਚ ਐਮ ਆਰ ਨਰਸਰੀ ਦੇ ਵਿੱਚ, ਤੇ ਤੁਸੀਂ ਦੇਖ ਰਹੇ ਹੋ ਬਾਈ ਬਹੁਤ ਹੀ ਸੋਹਣੀ ਗੋਭੀ ਦੀ ਪਨੀਰੀ ਹੈ ਜਿਹੜੀ ਬਾਈ ਹੋਰੀ ਤਿਆਰ ਕਰੀ ਬੈਠੇ ਆ, ਤੇ ਸਾਰੀਆਂ ਪਨੀਰੀਆਂ ਜਿਹੜੀਆਂ ਇਹਨਾਂ ਦੇ ਕੋਲੇ ਬਹੁਤ ਵਧੀਆ ਟੌਪ ਕੁਆਲਿਟੀ ਦੇ ਵਿੱਚ ਹੁੰਦੀਆਂ। ਇਹਨਾਂ ਦੀ ਤੁਸੀਂ ਪਹਿਲਾਂ ਵੀ ਜਿਹੜੀ ਫਲਦਾਰ ਬੂਟਿਆਂ ਦੀ ਵੀਡਿਓ ਦੇਖੀ ਹੋਊਗੀ, ਤੇ ਇਹ ਜਿਹੜੀ ਵੀਡਿਓ ਹੈਗੀ ਇਹਦੇ 'ਚ ਆਪਾਂ ਸਬਜ਼ੀਆਂ ਦੀਆਂ ਪਨੀਰੀਆਂ ਬਾਰੇ ਬਾਈ ਹੋਰਾਂ ਤੋਂ ਜਾਣਕਾਰੀ ਲਵਾਂਗੇ। ਆਜੋ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਕਿਰਪਾ ਮਹਾਰਾਜ।
ਅ, ਬਾਈ ਜੀ ਆਪਣੀਆਂ ਹੁਣ ਪਨੀਰੀਆਂ ਬਾਰੇ ਦੱਸੋ, ਹੁਣ ਆਪਣੇ ਕੋਲੇ ਸਬਜ਼ੀਆਂ ਦੇ ਵਿੱਚ ਕਿਹੜੀਆਂ-ਕਿਹੜੀਆਂ ਕਿਸਮਾਂ ਦੀਆਂ ਪਨੀਰੀਆਂ ਤਿਆਰ ਮਿਲਦੀਆਂ ਨੇ?
ਜਿਵੇਂ ਬਈ ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਗੋਭੀ ਦੀ ਦੇਸੀ ਵੈਰਾਈਟੀਆਂ ਉਹ ਪਨੀਰੀਆਂ ਹੁੰਦੀਆਂ, ਜਿਵੇਂ ਛੇ ਛੇ ਲੱਖ ਬੂਟਾ, ਪੰਜ ਪੰਜ ਲੱਖ ਬੂਟਾ, ਉਹ ਆਪਾਂ ਇਕੱਠਾ ਮਤਲਬ ਬੀਜਦੇ ਹਾਂ ਤੇ ਫਿਰ ਸੇਲ ਕਰ ਦਿੰਦੇ ਹਾਂ।
ਹਾਂਜੀ।
ਹੁਣ ਜਿਵੇਂ ਇਸ ਟਾਈਮ 'ਤੇ ਹੁਣ ਦੇਸੀ ਆਪਣੇ ਕੋਲ ਹੈ ਨਹੀਂ, ਜਿਵੇਂ ਕਈਆਂ ਦੇ ਫੋਨ ਵੀ ਆਉਂਦੇ ਦੇਸੀ ਦਾ, ਹੁਣ ਵੀ ਅਸੀਂ ਹਾਈਬ੍ਰਿਡ ਦੇਣ ਲੱਗ ਗਏ, ਕਿਉਂਕਿ ਹਾਈਬ੍ਰਿਡ ਦਾ ਫੁੱਲ ਇੱਕ ਤਾਂ ਵਧੀਆ ਵੱਡਾ ਬਣਦਾ, ਇੱਕ ਚਿੱਟਾ ਬਣਦਾ ਇਹਦਾ ਫੁੱਲ, ਤੇ ਵਜਨ ਵੀ ਵੱਧ ਹੁੰਦਾ ਇਹ ਫੁੱਲ ਦਾ।
ਠੀਕ ਹੈ ਜੀ।
ਹੁਣ ਹਾਈਬ੍ਰਿਡ ਜਿਵੇਂ ਆ ਗਰੀਮਾ ਵੈਰਾਈਟੀ ਆ ਤੇ ਜੋਤੀ ਟੂ ਵੀ ਇਹ ਤੋਂ ਬਾਅਦ ਹੁਣ ਚੱਲੂਗੀ ਥੋੜ੍ਹੇ ਦਿਨਾਂ ਤੱਕ।
ਹਾਂਜੀ।
ਜਿਵੇਂ ਆਹ ਪਨੀਰੀ ਦੀ ਗੱਲਬਾਤ ਕਰੀਏ ਤਾਂ ਇਹ ਸਾਡੀ ਤਕਰੀਬਨ ਬੁੱਕ ਹੀ ਆ, ਜਿਵੇਂ ਜਿੰਨੇ ਕੁ ਆਪਣਾ, ਕਿਉਂਕਿ ਜਿਹੜਾ ਗਾਹਕ ਇੱਕ ਵਾਰੀ ਜੁੜ ਗਿਆ ਉਹ ਬਈ ਜੁੜ ਜਾਂਦਾ ਪੱਕੇ ਤੌਰ 'ਤੇ, ਤੇ ਉਹ ਫਿਰ ਇਹ ਪਨੀਰੀ ਆਪਣੀ ਪਹਿਲਾਂ ਹੀ ਬੁੱਕ ਹੋ ਜਾਂਦੀ ਹੈ।
ਠੀਕ ਹੈ ਜੀ। ਹਾਂਜੀ।
ਜਿਵੇਂ ਹੁਣ ਪਰਲੇ ਪਾਸੇ ਛੋਟੀ ਪਨੀਰੀ ਦੇ ਬੈੱਡ ਆ, ਉਹ ਬਈ ਬੁਕਿੰਗ ਹੋਈ ਜਾਂਦੀ ਉਹਦੀ ਪਹਿਲਾਂ ਹੀ ਹੋਣੀ ਐਡਵਾਂਸ 'ਚ ਹੀ।
ਠੀਕ ਹੈ ਜੀ।
ਤੇ ਜੇ ਕਿਸੇ ਨੇ ਮਤਲਬ ਵੀ ਲੋਕਲ ਲੈ ਕੇ ਜਾਣੀ ਹੈ ਕੋਈ ਸੌ ਦੋ ਸੌ ਬੂਟਾ, ਹਜ਼ਾਰ ਬੂਟੇ ਤੱਕ, ਉਹਨਾਂ ਨੂੰ ਕੋਈ ਚੱਕਰ ਨਹੀਂ ਗਾ, ਉਹ ਕਦੋਂ ਵੀ ਆ ਕੇ, ਕਿਉਂਕਿ ਲੋਕਲ ਗਾਹਕ ਤਾਂ ਬਈ ਉਹਨਾਂ ਨੂੰ ਦੇਣੀ ਆ ਆਪਾਂ ਜਿਹੜੀ ਪਨੀਰੀ ਜ਼ਰੂਰੀ ਆ, ਕਿਉਂਕਿ ਉੱਥੋਂ ਹੀ ਆਪਣੀ ਲੋਕਾਂ ਨੂੰ ਪਤਾ ਲੱਗਣਾ ਵੀ ਕੀ ਕੁਆਲਿਟੀ ਵੇਚਦੇ ਆ।
ਹਾਂਜੀ। ਹਾਂਜੀ।
ਲੋਕਲ ਗਾਹਕ ਹੈ ਜਿਹਨੇ ਸੌ ਬੂਟਾ ਲੈਣਾ, ਦੋ ਸੌ ਲੈਣਾ, ਪੰਜਾਹ ਲੈਣੇ ਆ, ਉਹ ਕਦੋਂ ਮਰਜ਼ੀ ਆ ਕੇ ਬਈ ਬੂਟਾ ਲਿਜਾ ਸਕਦੇ ਆ।
ਜੀ।
ਤੇ ਬਾਕੀ ਜਿਹੜਾ ਵੱਡੇ ਪੱਧਰ ਤੇ ਲਾਉਣੀ ਹੈ ਕਿਸੇ ਨੇ ਕਿੱਲਾ ਦੋ ਕਿੱਲੇ, ਉਹ ਬਸ ਥੋੜ੍ਹਾ ਫੋਨ ਕਰਕੇ ਪਹਿਲਾਂ ਦੱਸਣ ਸਾਨੂੰ, ਤੇ ਜੇ ਉਹਨਾਂ ਨੂੰ ਅਸੀਂ ਹੋਈ ਸਾਡੇ ਕੋਲ ਪਨੀਰੀ ਤਾਂ ਉਹਨੂੰ ਦੇ ਦਾਂਗੇ ਪਨੀਰੀ। ਜੇ ਰੁਕਣਾ ਪਿਆ ਉਹਨੂੰ ਚਾਰ ਦਿਨ, ਉਹ ਫਿਰ ਅਸੀਂ ਪਹਿਲਾਂ ਦੱਸ ਦਿੰਦੇ ਵੀ ਤੁਹਾਨੂੰ ਇੰਨੇ ਦਿਨ ਰੁਕਣਾ, ਟਾਈਮ ਦੱਸ ਦਿੰਦੇ।
ਤੁਸੀਂ ਟਾਈਮ ਦੱਸ ਦਿੰਦੇ ਹੋ ਹਨਾ। ਬਾਈ ਜੀ, ਕਿੰਨਾ ਬੂਟਾ ਲੱਗਦਾ ਹੈਗਾ ਇੱਕ ਕਨਾਲ ਦੇ ਵਿੱਚ ਫੁੱਲ ਗੋਭੀ ਦਾ?
ਕਨਾਲ ਦੇ ਵਿੱਚ ਬਈ ਪੱਚੀ ਸੌ ਵੀ ਲੱਗ ਜਾਂਦਾ, ਤਿੰਨ ਹਜ਼ਾਰ ਵੀ ਲੱਗ ਜਾਂਦਾ। ਜੇ ਆਪਾਂ ਕਿੱਲੇ ਦੀ ਗੱਲਬਾਤ ਕਰੀਏ, ਵੀਹ ਹਜ਼ਾਰ ਤੋਂ ਲਾ ਕੇ ਪੱਚੀ ਹਜ਼ਾਰ ਤੱਕ ਬਈ ਬੂਟਾ ਪਾ ਦਿੰਦੇ ਆ।
ਹਾਂਜੀ।
ਬਾਕੀ ਉਹ ਆਪਦੇ ਆਪਦੇ ਢੰਗ ਆ ਬਈ, ਕੋਈ ਵਿਰਲਾ ਲਾ ਦਿੰਦਾ, ਕੋਈ ਥੋੜ੍ਹਾ ਸੰਘਣਾ ਲਾ ਦਿੰਦਾ, ਤੇ ਤਕਰੀਬਨ ਤੁਸੀਂ ਚੌਵੀ ਪੱਚੀ ਹਜ਼ਾਰ ਬੂਟਾ ਲਾ ਵੀ ਦਿੰਦੇ ਆ ਤੇ ਕਈ ਵੀਹ ਹਜ਼ਾਰ ਵੀ ਲਾਉਂਦੇ ਆ, ਇਸ ਤਰੀਕੇ ਨਾਲ ਬਈ ਲੱਗ ਜਾਂਦਾ।
ਹੂੰ ਹੂੰ। ਬਾਈ ਕਿਸਾਨ ਭਰਾ ਬੜੇ ਇਹ ਗੱਲ ਕਮੈਂਟ ਵੀ ਕਰਦੇ ਆ, ਕਹਿੰਦੇ ਆ ਹਨਾ ਜਦੋਂ ਮਿਲਦੇ ਆ ਆਪਾਂ ਨੂੰ ਵੀ ਜਿਹੜੀ ਛਾਂ ਵਾਲੀ ਪਨੀਰੀ ਹੁੰਦੀ ਆ, ਜਿਵੇਂ ਪਿਛਲੀ ਗਰਮੀ 'ਚ ਹੋਇਆ, ਬਹੁਤ ਲੋਕਾਂ ਦੀਆਂ ਪਨੀਰੀਆਂ ਖਤਮ ਹੋਈਆਂ ਹਨਾ, ਜਿਨ੍ਹਾਂ ਨੇ ਲਾਈ ਸੀ ਗੇਤੀ ਪਨੀਰੀ, ਉਹ ਖੇਤ 'ਚ ਲਾਉਣ ਤੋਂ ਬਾਅਦ ਦੋ ਤਿੰਨ ਦਿਨਾਂ ਦੇ ਵਿੱਚ ਹੀ ਪਨੀਰੀ ਖਤਮ ਹੋ ਜਾਂਦੀ ਆ। ਇਹਦਾ ਕੀ ਕਾਰਨ ਹੁੰਦਾ? ਜਿਹੜੀ ਤੁਸੀਂ ਪਨੀਰੀ ਤਿਆਰ ਕਰ ਰਹੇ ਹੋ, ਇਹ ਤਾਂ ਨਹੀਂ ਬਈ ਐਵੇਂ ਸੁੱਕਦੀ?
ਇਹ ਨਾ ਬਈ ਇਹਦਾ ਨਾ ਇੱਕ ਤਾਂ ਹੁੰਦਾ ਜਿਹੜਾ ਪਨੀਰੀ ਬੀਜ ਦਾ ਉਹਦੇ ਹੱਥ ਵੱਸ ਹੁੰਦਾ ਹੈਗਾ ਪੰਜਾਹ ਪਰਸੈਂਟ, ਤੇ ਪੰਜਾਹ ਪਰਸੈਂਟ ਆਪਣੇ ਹੱਥ ਵੱਸ ਵੀ ਹੁੰਦਾ।
ਹਾਂਜੀ।
ਜਿਵੇਂ ਹੁਣ ਆਹ ਪਨੀਰੀ ਆ, ਤੁਸੀਂ ਦੇਖੋ ਸਾਡੇ ਉੱਪਰ ਕੱਪੜਾ ਨਾ ਹੋਊਗਾ। ਜਿਹੜੀ ਪਨੀਰੀ ਅਸੀਂ ਪੱਟੀ ਜਾਂਦੇ ਆ, ਉਹਨੂੰ ਅਸੀਂ ਹਫ਼ਤਾ ਪਹਿਲਾਂ ਧੁੱਪ ਲਾਉਣ ਲੱਗ ਜਾਂਦੇ ਆ, ਉਹਦੇ ਤੇ ਕੱਪੜਾ ਨਾ ਹੋਊਗਾ।
ਹਾਂਜੀ।
ਜਿਹੜੀ ਪਨੀਰੀ ਛੋਟੀ ਆ, ਤੁਸੀਂ ਇੱਧਰ ਪਰੇ ਦੇਖਦੇ ਹੋਵੋਗੇ, ਉਹ ਕੱਪੜਾ ਹੋਊਗਾ, ਕੱਚਾ ਸ਼ੈੱਡ ਪਾਇਆ ਹੁੰਦਾ, ਪੱਕਾ ਨਹੀਂ ਪਾਇਆ ਸਾਡਾ।
ਹਾਂਜੀ।
ਅਸੀਂ ਕੱਪੜਾ ਲਾ ਕੇ ਉੱਪਰੋਂ ਤੇ ਅਸੀਂ ਉਹਨੂੰ ਧੁੱਪ ਲਵਾ ਕੇ ਪੂਰੀ ਕਾਲੀ ਜਦੋਂ ਪਨੀਰੀ ਹੋ ਜੇ, ਜਿਵੇਂ ਆ ਤੁਸੀਂ ਪਨੀਰੀ ਦਾ ਤੁਸੀਂ ਕਾਲਾਪਣ ਦੇਖ ਰਹੇ ਹੋਵੋਗੇ, ਤੇ ਇਹਦੀ ਜੜ ਵੀ ਤੁਹਾਨੂੰ ਮੈਂ ਦਿਖਾ ਦੂੰਗਾ ਵੀ ਕਿੰਨੀ ਕੁ ਜੜ ਹੈ ਇਹਦੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਹ ਆਇਓ ਤੁਹਾਨੂੰ ਮੈਂ ਜੜ ਵੀ ਦਿਖਾ ਦਿੰਦਾ। ਤੇ ਇਹ ਅਸੀਂ ਪਨੀਰੀ ਧੁੱਪ ਲਵਾਈ ਹੋਈ ਆ, ਪੱਤਾ ਸਖਤ ਹੋ ਜਾਂਦਾ ਬਾਈ ਇਹਦਾ।
ਪੱਤਾ ਸਖਤ ਹੋ ਜਾਂਦਾ ਥੋੜ੍ਹਾ ਜਿਹਾ।
ਇਹ ਅਗੇਤੀ ਗੇਤੀ ਗੋਭੀ ਦਾ ਹੁੰਦਾ ਬਾਈ।
ਠੀਕ ਹੈ ਜੀ।
ਇਹ ਤੋਂ ਬਾਅਦ ਜਿਹੜੀ ਸਿਆਲ ਦੇ ਵਿੱਚ ਜਿਹੜੀ ਲੱਗਦੀ ਆ, ਉਹਨੂੰ ਤਾਂ ਭਲਾ ਆਪਾਂ ਨਾ ਬੂਟੇ ਨੂੰ ਪੈਰ ਨਾਲ ਨੱਪ ਦਈਏ ਇੱਕ ਥਾਂ ਤੇ, ਉਹ ਵੀ ਚੱਲ ਜਾਂਦਾ ਗਾ।
ਹਾਂਜੀ।
ਅਸੀਂ ਜੜ ਵੀ ਹਾਂ ਚਿੱਟੀ ਚਿੱਟੀ ਜੜ ਹੋ ਗਈ।
ਹਾਂ ਦੇਖੋ, ਜੜ ਪੂਰੀ ਚੱਲੀ ਹੋਈ ਹੈ। ਤੁਸੀਂ ਪੱਟ ਕੇ ਵੀ ਖੁਰਪੀ ਨਾਲ ਦਿੰਦੇ ਹੋ ਹਨਾ?
ਹਾਂ, ਪਰ ਅਸੀਂ ਸਾਡਾ ਪਹਿਲਾਂ ਤਾਂ ਵੀਰੇ ਅਸੀਂ ਪਹਿਲਾਂ ਪਾਣੀ ਛੱਡਦੇ ਹਾਂ, ਫਿਰ ਪਾਣੀ ਛੱਡ ਕੇ ਆਹ ਅਖਬਾਰ ਵੀ ਪਏ ਆ, ਤੁਸੀਂ ਪਾਣੀ ਛੱਡ ਕੇ ਜਦੋਂ ਗਿੱਲਾ ਹੋਇਆ ਥੱਲੋਂ ਜਗ੍ਹਾ, ਫਿਰ ਇਹਨੂੰ ਪੱਟ ਕੇ ਰੰਬੀ ਨਾਲ ਤੇ ਗਿਣ ਕੇ ਬੂਟਾ ਤੇ ਉਹਦੇ ਲਿਫਾਫੇ ਇਹਦੇ 'ਚ ਅਖਬਾਰ ਦੇ ਵਿੱਚ ਵਲੇਟ ਕੇ ਫਿਰ ਅਸੀਂ ਅਗਲੇ ਨੂੰ ਦਿੰਦੇ ਹਾਂ।
ਹਾਂਜੀ। ਹਾਂਜੀ।
ਤੇ ਬਾਕੀ ਜਿਹੜੀ ਉਹ ਦੂਜੀ ਗੱਲ ਸੀਗੀ ਵੀ ਆਪਣੀ ਲੋਕਾਂ ਦੀ ਗਲਤੀ ਕੀ ਹੁੰਦੀ ਆ,
ਹਾਂਜੀ।
ਅਗੇਤੀ ਗੋਭੀ ਬਈ ਹਰੇਕ ਨਹੀਂ ਲਗਾ ਸਕਦਾ ਗਾ, ਉਹਦਾ ਘਰੇਲੂ ਤੌਰ ਤੇ ਵੀ ਤੇ ਵੱਡੇ ਪੱਧਰ ਤੇ ਵੀ।
ਹੂੰ।
ਉਹਦੇ 'ਚ ਥੋੜ੍ਹਾ ਜਿਹਾ ਪਤਾ ਕੀ ਹੁੰਦਾ, ਵੱਟਾਂ ਦੀ ਦਿਸ਼ਾ ਦਾ ਵੀ ਹੁੰਦਾ, ਵੀ ਵੱਟਾਂ ਪਾਉਣ ਦਾ ਢੰਗ ਵੀ ਹੁੰਦਾ। ਬਾਕੀ ਆਪਣੇ ਘਰਾਂ ਦੇ ਵਿੱਚ ਕੀ ਕਰਦੇ, ਜਿਹੜੇ ਲੋਕਲ ਲੈ ਕੇ ਜਾਂਦੇ ਆ, ਉਹ ਛੋਟੀਆਂ ਛੋਟੀਆਂ ਵੱਟਾਂ ਪਾ ਲੈਂਦੇ ਆ।
ਹਾਂਜੀ।
ਛੋਟੀ ਵੱਟ ਪਾ ਕੇ ਸੁੱਕੇ ਦੇ ਵਿੱਚ ਹੀ ਲਾਈ ਜਾਂਦੇ ਆ ਬੂਟਾ, ਉੱਤੋਂ ਪਾਣੀ ਦਿੰਦੇ ਆ।
ਹੂੰ।
ਉਹਦੇ ਨਾਲ ਕੀ ਹੁੰਦਾ ਬਈ, ਜਿਹੜੀ ਗਰਮ ਜਗ੍ਹਾ ਹੁੰਦੀ ਆ ਤੇ ਜੜ ਜਦੋਂ ਆਪਾਂ ਲਾਉਣੇ ਆ, ਉਦੋਂ ਬਾਅਦ ਪਾਣੀ ਦਿੰਦੇ ਆ, ਪਹਿਲਾਂ ਤਾਂ ਊਂ ਹੀ ਮੱਚ ਜਾਂਦੀ ਆ। ਫੇਰ ਕੀ ਕਰਦੇ ਆ, ਉਹ ਵੱਟ ਦੇ ਜਮਾਂ ਉਤਲੇ ਪਾਸੇ ਲਾ ਦਿੰਦੇ ਆ ਬੂਟਾ।
ਠੀਕ ਹੈ।
ਜੋ ਉਤਲੇ ਪਾਸੇ ਬੂਟਾ ਲੱਗੂਗਾ, ਉਹਨੂੰ ਧੁੱਪ ਵੀ ਵੱਧ ਪਊਗੀ ਜਾ ਉਹਦੇ ਨੂੰ, ਉਹ ਫਿਰ ਬੂਟਾ ਚੱਲਦਾ ਨੀ ਗਾ।
ਹੂੰ। ਠੀਕ ਹੈ ਜੀ।
ਉਹ ਥੋੜ੍ਹਾ ਜਿਹਾ ਆਪਾਂ ਨੂੰ ਦੇਖਣਾ ਪਊਗਾ ਪਹਿਲਾਂ ਵੀ ਆਪਾਂ ਸਹੀ ਢੰਗ ਪਤਾ ਹੋਵੇ। ਜੇ ਤੁਹਾਡੀਆਂ ਚੜ੍ਹਦੇ ਤੋਂ ਛਿਪਦੇ ਵੱਟਾਂ ਪਾਈਆਂ, ਥੋੜ੍ਹਾ ਚੜ੍ਹਦੇ ਨਹੀਂ ਮੂੰਹ ਤੇ ਖੱਬੇ ਹੱਥ ਤੁਸੀਂ ਇੱਕ ਸਾਈਡ ਤੇ ਵੱਟ ਤੇ ਗੋਭੀ ਲਾਓ, ਪਹਿਲਾਂ ਪਾਣੀ ਪਹਿਲਾਂ ਵੱਟਾਂ ਪਾਓ, ਫਿਰ ਵੱਟਾਂ ਪਾ ਕੇ ਪਾਣੀ ਛੱਡੋ, ਵੱਟ ਪੂਰੀ ਵੱਡੀ ਪਾਓ ਅਗੇਤੀ ਗੋਭੀ ਦੀ।
ਹੂੰ। ਹਾਂਜੀ।
ਤੇ ਉਸ ਤੋਂ ਬਾਅਦ ਵੱਟ ਦੇ ਜਿਹੜੀ ਇੱਕ ਸਾਈਡ ਤੇ ਲਾਓ ਤੁਸੀਂ ਸਾਰੀ ਗੋਭੀ, ਤੇ ਵੱਟ ਤੋਂ ਨਾ ਤਾਂ ਬਾਹਲੀ ਉੱਚੀ ਲਾਓ ਨਾ ਬਾਹਲੀ ਨੀਵੀਂ, ਮਤਲਬ ਉਹਨੂੰ ਵੱਟ ਦੀ ਥੋੜ੍ਹੀ ਥੋੜ੍ਹੀ ਛਾਂ ਮਿਲ ਜੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਆਪਾਂ ਇਹਨਾਂ ਦਾ ਅਸਰ ਨਹੀਂ ਕਰਦੇ, ਪਰ ਇਹ ਆਪਣੇ ਕੰਮ ਦੀਆਂ ਹੁੰਦੀਆਂ ਗਾ।
ਠੀਕ
ਇਹ ਇਸ ਤਰੀਕੇ ਨਾਲ ਜੇ ਆਪਣੀਆਂ ਵੱਟਾਂ ਦੂਜੇ ਲੋਟ ਪਾਈਆਂ ਹੋਈਆਂ ਤੇ ਆਪਾਂ ਚੜ੍ਹਦੇ ਚੜ੍ਹਦੇ ਵਾਲੇ ਪਾਸੇ ਆਪਾਂ ਲਾ ਸਕਦੇ ਹਾਂ ਗੋਭੀ।
ਠੀਕ ਹੈ ਜੀ।
ਜਿਵੇਂ ਜਿੰਨਾ ਕੁ ਸਾਨੂੰ ਤਜਰਬਾ, ਅਸੀਂ ਤਾਂ ਇੱਦਾਂ ਹੀ ਲਾਉਣੇ ਆ ਤੇ ਅਗਲੇ ਅਗਲੇ ਨੂੰ ਵੀ ਐਂ ਦੱਸਦੇ ਆ, ਤੇ ਵਧੀਆ ਜਿਹੜਾ ਬੰਦਾ ਅਮਲ ਕਰ ਲੈਂਦਾ ਉਹ ਵਧੀਆ ਚੱਲ ਪੈਂਦੀ ਆ।
ਹੂੰ ਠੀਕ ਹੈ ਬਾਈ।
ਬਾਕੀ ਕੁਦਰਤ ਦੇ ਹੱਥ ਵੱਸ ਵੀ ਹੁੰਦਾ ਗਾ, ਜੇ ਮੰਨ ਲਓ ਜੇ ਹੁਣ ਮੰਨ ਲਓ ਬਾਈ ਗੋਭੀ ਲੈ ਕੇ ਗਿਆ ਕੋਈ ਤੇ ਲਾਈ ਆ, ਉੱਪਰੋਂ ਨਾਲ ਦੀ ਨਾਲ ਮੀਂਹ ਆ ਗਿਆ ਅਗਲੇ ਦਿਨ ਹੀ, ਉਹ ਵੀ ਗੋਭੀ ਮਰ ਜਾਂਦੀ ਆ।
ਮੌਸਮ ਵੀ ਡਿਪੈਂਡ ਕਰਦਾ ਨਾ। ਹੂੰ ਹਾਂਜੀ, ਠੀਕ ਹੈ ਜੀ।
ਥੋੜ੍ਹਾ ਮੌਸਮ ਵੀ ਦੇਖਣਾ ਪੈਂਦਾ ਵੀ ਸਹੀ ਆ ਜਾਂ ਨਹੀਂ।
ਬਾਈ ਫੁੱਲ ਗੋਭੀ ਤੋਂ ਬਿਨਾਂ ਹੋਰ ਆਪਾਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਦੀਆਂ ਪਨੀਰੀਆਂ ਤਿਆਰ ਕਰਦੇ ਹਾਂ?
ਆਪਣੇ ਕੋਲ ਬਈ ਜਿਵੇਂ ਹੁਣ ਫੁੱਲ ਗੋਭੀ, ਬੰਦ ਗੋਭੀ, ਮਿਰਚ, ਟਮਾਟਰ, ਬੈਂਗਣ, ਬੈਂਗਣੀ ਹੋ ਗਈ ਤੇ ਸ਼ਿਮਲਾ ਮਿਰਚ ਹੋ ਗਈ, ਹੁਣ ਹਰੇ ਪਿਆਜ਼ ਦੀ ਪਨੀਰੀ ਚੱਲੀ ਜਾਂਦੀ ਆ। ਫਿਰ ਇਹ ਤੋਂ ਬਾਅਦ ਬਈ ਹਾਈਬ੍ਰਿਡ ਪਿਆਜ਼ ਦੀ ਪਨੀਰੀ ਚੱਲੂਗੀ।
ਹਾਂਜੀ।
ਇਹ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਪਤਾ ਨਹੀਂ ਗਾ ਵੀ ਜਿਹੜੇ ਪਿਆਜ਼ ਦਾ ਸਮਾਂ ਕੀ ਆ ਲਾਉਣ ਦਾ। ਜਿਹੜਾ ਹੁਣ ਚੱਲੀ ਜਾਂਦਾ ਇਹ ਬਈ ਹਰਾ ਪਿਆਜ਼ ਆ ਚਟਨੀ ਵਾਸਤੇ।
ਹਾਂਜੀ।
ਆਮ ਜਿਵੇਂ ਹੁਣ ਕਈ ਕਹਿੰਦੇ ਵੀ ਅਸੀਂ ਕਿੱਲਾ ਲਾਉਣਾ ਗਾ ਪਿਆਜ਼ ਦਾ, ਉਹਨਾਂ ਨੂੰ ਐਂ ਹੁੰਦਾ ਵੀ ਪਕਾਵਾਂ ਪਿਆਜ਼। ਜਿਹੜਾ ਪਕਾਵੇਂ ਪਿਆਜ਼ ਤੋਂ ਪਹਿਲਾਂ ਮਤਲਬ ਜਿਹੜਾ ਹਾਈਬ੍ਰਿਡ ਆ ਉਹ ਅੱਜ ਤੋਂ ਜਿਵੇਂ ਹੁਣ ਆਪਾਂ ਇੱਕ ਅਕਤੂਬਰ ਹੋਈ ਆ, ਹੁਣ ਉਹਦੀ ਪਨੀਰੀ ਬੀਜੀ ਜਾਊਗੀ, ਪੰਤਾਲੀ ਤੋਂ ਪੰਜਾਹ ਦਿਨਾਂ ਬਾਅਦ ਆਪਾਂ ਸੇਲ ਕਰਨ ਲੱਗਾਂਗੇ, ਜਾਣੀ ਕਿ ਅੱਧ ਨਵੰਬਰ ਤੋਂ ਬਾਅਦ ਉਹ ਆਪਾਂ ਸੇਲ ਕਰਨ ਲੱਗਾ।
ਹੂੰ ਠੀਕ ਹੈ ਜੀ।
ਉਹ ਜਿਹੜਾ ਪਿਆਜ਼ ਹੁੰਦਾ ਉਹਦਾ ਦੋ ਮਹੀਨੇ ਰਹਿੰਦਾ ਗਾ ਉਹ, ਆਪਾਂ ਜਦੋਂ ਸਟੋਰ ਕਰਨਾ ਉਹਨੂੰ, ਤੇ ਗੰਢਾ ਬਹੁਤ ਮੋਟਾ ਹੁੰਦਾ ਉਹਦਾ, ਜਿਵੇਂ ਟਾਕੀ ਦਾ ਪਿਆਜ਼ ਮਸ਼ਹੂਰ ਆ, ਉਹ ਉਹਦਾ ਗੰਢਾ ਬਹੁਤ ਮੋਟਾ ਹੋ ਜਾਂਦਾ ਗਾ।
ਜੀ। ਹਾਂਜੀ।
ਤੇ ਉਦੋਂ ਬਾਅਦ ਜਿਹੜਾ ਵੀਹ ਦਸੰਬਰ ਤੋਂ ਬਾਅਦ ਬਾਅਦ ਜਿਹੜਾ ਲੱਗਦਾ ਉਹ ਦੇਸੀ ਪਿਆਜ਼ ਹੁੰਦਾ। ਆਹ ਜਿੰਨੀ ਵੀ ਜਗ੍ਹਾ ਤੁਸੀਂ ਦੇਖ ਰਹੇ ਹੋਵੋਗੇ ਸਾਰੀ ਦੋ ਕਿੱਲਿਆਂ ਦੇ ਵਿੱਚ ਇਹ ਦੇਸੀ ਪਿਆਜ਼ ਦੀ ਪਨੀਰੀ ਹੋਊਗੀ।
ਹੂੰ
ਇਹਦੀ ਗੰਢੇਰ ਦੀ ਬਈ ਗਰੰਟੀ ਹੁੰਦੀ ਆਪਣੀ, ਜਿਹਨੇ ਕਿੱਲਾ ਲਾਉਣਾ, ਕਨਾਲ ਲਾਉਣੀ ਹੈ, ਘਰ ਜੋਗਾ ਲਾਉਣਾ, ਗੰਢੇਰ ਦੀ ਗਰੰਟੀ ਹੋਊਗੀ, ਪਨੀਰੀ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਠੀਕ।
ਪਹਿਲੇ ਸਾਲਾਂ 'ਚ ਅਸੀਂ ਬਈ ਇੱਥੇ ਹੋਰ ਫਸਲਾਂ ਵੀ ਲੈ ਲੈਂਦੇ ਸੀਗੇ, ਹੁਣ ਅਸੀਂ ਵਿਹਲਾ ਵਾਹਣ ਪਿਆ ਗਾ, ਅਸੀਂ ਕੋਈ ਫਸਲ ਨਹੀਂ ਲਈ, ਵੀ ਗਾਹਕ ਨੂੰ ਸਹੀ ਚੀਜ਼ ਜਾਵੇ ਵੀ ਜਾਊਗੀ।
ਹੂੰ ਜੀ।
ਤਾਂ ਬਈ ਕਹਿੰਦੇ ਹੁੰਦੇ ਆ ਨਾ, ਆਪਾਂ ਬੋਲ ਕੇ ਕਿੰਨੀ ਮਰਜ਼ੀ ਮਸ਼ਹੂਰੀ ਕਰ ਲਈਏ, ਪਰ ਜੇ ਲੋਕ ਇੱਕ ਦੂਜੇ ਨੂੰ ਦੱਸਣ ਲੱਗ ਗਏ ਨਾ ਵੀ ਪਨੀਰ ਸਹੀ ਆ ਉਹਨਾਂ ਦੀ, ਉਹ ਗੱਲ 'ਚ ਫਿਰ ਬਾਈ ਬਾਹਲਾ ਮਸ਼ਹੂਰੀ ਹੁੰਦੀ ਹੈ।
ਆਪਣੀ ਚੀਜ਼ ਆਪ ਹੀ ਦੱਸਦੀ ਹੈ ਨਾ।
ਹਾਂ
ਇੱਕ ਬਾਈ ਜਿਵੇਂ ਸ਼ਹਿਰਾਂ ਦੇ ਵਿੱਚ ਆਪਾਂ ਦੇਖਿਆ ਲੋਕ ਰੱਖੀ ਬੈਠੇ ਹੁੰਦੇ ਆ ਪਨੀਰੀਆਂ ਹਨਾ, ਸਬਜ਼ੀਆਂ ਦੀਆਂ ਵੀ, ਗੰਢਿਆਂ ਦੀਆਂ, ਮਾਲੀ ਹੁੰਦੇ ਆ ਜਾਂ ਹੋਰ ਹੁੰਦੇ ਆ, ਉਹਨਾਂ ਦੀਆਂ ਪਨੀਰੀਆਂ 'ਚ ਤੇ ਇੱਕ ਜਿਵੇਂ ਤੁਸੀਂ ਕਿਸਾਨ ਹੋ ਤੁਹਾਡੀਆਂ ਪਨੀਰੀਆਂ ਦੇ ਵਿੱਚ, ਬੀਜਾਂ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ ਬਈ?
ਹੂੰ ਬਈ ਇੱਦਾਂ ਹੁੰਦਾ ਕਿ ਇਹਦੇ ਨਾ ਜਿਹੜੇ ਦੇਸੀ ਹੁੰਦੇ ਆ ਉਹ ਬੀਜ ਸਸਤੇ ਹੁੰਦੇ ਆ, ਜਿਹੜੇ ਹਾਈਬ੍ਰਿਡ ਹੁੰਦੇ ਆ ਮਹਿੰਗੇ ਹੁੰਦੇ ਆ।
ਹੂੰ
ਉਹਨਾਂ ਦਾ ਵੀ ਚਲੋ ਰੁਜ਼ਗਾਰ ਆ ਗਾ, ਉਹਨਾਂ ਨੇ ਵੀ ਬਈ ਕੰਮ ਕਰਨਾ ਕਿ ਨਹੀਂ, ਜਿਵੇਂ ਫਲਦਾਰ ਬੂਟੇ ਵੀ ਘਰਾਂ ਦੇ ਵਿੱਚ ਦੇ ਕੇ ਜਾਂਦੇ, ਉਹਨਾਂ ਦਾ ਵੀ ਅੱਡੋ ਅੱਡ ਬਈ ਢੰਗ ਆ।
ਹਾਂਜੀ।
ਪਰ ਆਪਣੇ ਤਾਂ ਇਹ ਗੱਲ ਆ ਵੀ ਆਪਾਂ ਪੱਕੇ ਬੰਦੇ ਆ, ਕਿਉਂਕਿ ਇੱਥੇ ਹੀ ਰਹਿਣਾ ਗਾ ਨਾ ਅਸੀਂ, ਫਿਰ ਚੀਜ਼ ਜਿਹੜੀ ਆਪਣੀ ਹਾਈਬ੍ਰਿਡ ਵੀ ਮਿਲ ਜਾਂਦੀ ਹੈ, ਦੇਸੀ ਵੀ ਮਿਲ ਜਾਂਦੀ ਹੈ, ਕੁਆਲਿਟੀ ਹੁੰਦੀ ਹੈ।
ਹੂੰ ਜੀ।
ਇਹ ਨਹੀਂ ਗਾ ਵੀ ਆਮ ਆਪਾਂ ਇੱਕ ਤਾਂ ਇਹ ਖਾਸੀਅਤ ਹੁੰਦੀ ਵੀ ਵਧੀਆ ਕੰਪਨੀ ਦਾ ਬੀਜ ਹੋਊਗਾ, ਇਹ ਨਹੀਂ ਗਾ ਵੀ ਆਪਾਂ ਆਪ ਹੀ ਤਿਆਰ ਕਰ ਲਿਆ।
ਹਾਂਜੀ।
ਉਹਦੇ 'ਚ ਜਿਹੜਾ ਆਪ ਤਿਆਰ ਕਰਦੇ ਆ ਕਈ ਕੰਪਲੇਂਟ ਵੀ ਆ ਜਾਂਦੇ, ਕਈ ਤਾਂ ਮਾਹਰ ਬਹੁਤ ਆ ਜਿਹੜੇ ਕਰ ਲੈਂਦੇ ਆ ਵਧੀਆ। ਪਰ ਜੇ ਆਪਾਂ ਹੁਣ ਇਹਨਾਂ ਦੀ ਗੱਲਬਾਤ ਕਰੀਏ, ਜਿਵੇਂ ਹੁਣ ਚਾਲੀ ਚਾਲੀ ਹਜ਼ਾਰ ਨੂੰ ਬਈ ਕਿੱਲੋ ਗੋਭੀ ਦਾ ਬੀਜ ਆ, ਚੰਗੀ ਗੋਭੀ ਦਾ, ਤੇ ਸ਼ਿਮਲਾ ਮਿਰਚ ਦਾ ਉਦੋਂ ਮਹਿੰਗਾ ਆ ਗਿਆ, ਪਿਆਜ਼ ਦਾ ਹਾਈਬ੍ਰਿਡ ਦਾ ਜਿਵੇਂ ਬਈ ਹੁਣ ਚੌਦਾਂ ਚੌਦਾਂ ਹਜ਼ਾਰ ਤੋਂ ਪਲੱਸ ਐਤਕੀ ਟਾਕੀ ਦਾ ਪਿਆਜ਼, ਉਹ ਜਿਹੜਾ ਹੁਣ ਹਾਈਬ੍ਰਿਡ ਕਹਿ ਕੇ ਅਗਲਾ ਭਲਾ ਦੇਸੀ ਵੇਚੀ ਜਾਵੇ, ਉਹ ਚੀਜ਼ ਅਲੱਗ ਹੁੰਦੀ ਆ।
ਹਾਂਜੀ। ਹੂੰ ਹੂੰ
ਵੀ ਆਪਾਂ ਜਿਹੜੀ ਚੀਜ਼ ਹੋਊਗੀ ਉਹੀ ਹੋਊਗੀ। ਮੰਨ ਲਓ ਇੱਥੇ ਵੀ ਹੁਣ ਜਿਹੜੀ ਪਨੀਰੀ ਆ, ਜੇ ਵੈਰਾਈਟੀ ਕਹਿ ਤਾ ਜਿਵੇਂ ਤੇ ਉਹੀ ਨਿਕਲੂਗੀ।
ਠੀਕ ਹੈ ਜੀ।
ਇਹ ਨਹੀਂ ਗਾ ਵੀ ਮੰਨ ਲਓ ਤੁਸੀਂ ਆਮ ਕਈ ਦੇਸੀ ਨੂੰ ਹਾਈਬ੍ਰਿਡ ਕਹਿ ਕੇ ਵੇਚ ਦਿੰਦੇ, ਪਰ ਉਹ ਨਹੀਂ, ਆਪਣਾ ਤਾਂ ਜਿਹੜੀ ਚੀਜ਼ ਹੋਊਗੀ ਅਗਲੇ ਨੂੰ ਜਵਾਬ ਦੇ ਦਈਦਾ ਹੈ ਨਹੀਂ ਤਾਂ, ਪਰ ਜੇ ਹੋਊਗੀ ਤਾਂ ਆਪਾਂ ਉਹਨੂੰ ਉਹੀ ਚੀਜ਼ ਕਹਿ ਕੇ ਵੇਚੀਦਾ।
ਹਾਂਜੀ, ਠੀਕ ਹੈ ਬਾਈ।
ਹੂੰ।
ਬਾਈ ਆਪਣਾ ਐਡਰੈਸ ਦੱਸ ਦਿਓ, ਨਰਸਰੀ ਜਿਹੜੀ ਕਿਹੜੇ ਰੋਡ ਤੇ ਹੈਗੀ ਆ ਹਨਾ, ਕਿਸੇ ਨੇ ਪਨੀਰੀ ਲੈਣ ਆਉਣਾ, ਜਿਵੇਂ ਤੁਸੀਂ ਦੱਸਿਆ ਵੀ ਇਹ ਪਨੀਰੀ ਤੁਹਾਡੀ ਬੁੱਕ ਹੈਗੀ ਆ, ਅੱਗੇ ਤੁਹਾਡੇ ਕੋਲੇ ਹੁਣ ਕਦੋਂ ਤਿਆਰ ਹੋ ਜਾਊਗੀ, ਤੇ ਆਪਣਾ ਐਡਰੈਸ ਵੀ ਦੱਸ ਦਿਓ ਜੀ।
ਪਨੀਰੀਆਂ ਬਾਈ ਆਪਣੇ ਕੋਲ ਮਗਰ ਦੀ ਮਗਰ ਤਿਆਰ ਹੋ ਹੀ ਜਾਂਦੀਆਂ ਗਾ।
ਹਾਂਜੀ।
ਜੇ ਕਿਸੇ ਨੇ ਮੰਨ ਲਓ ਤਿਆਰ ਵੀ ਕਰਵਾਉਣੀ ਆ, ਆਪਣੇ ਟਮਾਟਰ ਦੀ ਹੋ ਗਈ, ਮਿਰਚ ਦੀ ਹੋ ਗਈ, ਸ਼ਿਮਲਾ ਮਿਰਚ ਦੀ ਹੋ ਗਈ, ਫੁੱਲ ਗੋਭੀ ਦੀ ਹੋ ਗਈ, ਬਰੋਕਲੀ, ਕਿਸੇ ਵੀ ਪਨੀਰੀ ਤਿਆਰ ਕਰਾਉਣੀ ਕੋਈ ਵੀ, ਉਹ ਸਾਨੂੰ ਵੀਹ ਕੁ ਦਿਨ ਪਹਿਲਾਂ ਦੱਸ ਦਿਓ, ਤਿਆਰ ਵੀ ਕਰ ਦਾਂਗੇ ਪਨੀਰੀ, ਇੱਕ ਨੰਬਰ ਪਨੀਰ ਤਿਆਰ ਕਰਕੇ ਦੇਵਾਂਗੇ।
ਹਾਂਜੀ, ਠੀਕ ਹੈ ਜੀ।
ਤੇ ਜਿਹੜੀ ਆਹ ਗੋਭੀ ਆ ਇਹ ਹੁਣ ਚੱਲੀ ਜਾਂਦੀ, ਅਗਲੀ ਗੋਭੀ ਆ ਜਿਹੜੀ ਅਸੀਂ ਨਾਲ ਦੀ ਨਾਲ ਅਸੀਂ ਬੀਜੀ ਜਾਂਦੇ ਨੇ ਨਵੀਂ ਆ। ਉਹਦੇ 'ਚ ਇਹ ਆ ਬਈ ਅਸੀਂ ਥੋੜ੍ਹਾ ਜਿਹਾ ਜਿਹਦਾ ਸਾਨੂੰ ਸਾਈ ਆ ਜੇ ਅਸੀਂ ਉਹਦੀ ਬੁੱਕ ਪਨੀਰੀ ਮੰਨਦੇ ਹਾਂ ਵੀ ਆਮ ਫੋਨ ਬਹੁਤ ਜ਼ਿਆਦਾ ਆਉਂਦੇ ਆ, ਤੇ ਜਿਹਦੀ ਸਾਈ ਆ ਗਈ ਫਿਰ ਉਹ ਪਨੀਰੀ ਜਿਹੜੀ ਬੁੱਕ ਹੋ ਜਾਂਦੀ ਆ, ਫਿਰ ਉਹ ਅਸੀਂ ਉਹਦੀ ਪੱਕੀ ਹੋ ਜਾਂਦੀ ਆ।
ਹਾਂਜੀ ਜੀ
ਜੇ ਕਿਸੇ ਨੇ ਤਿਆਰ ਕਰਾਉਣੀ ਤਿਆਰ ਵੀ ਕਰਵਾ ਸਕਦੇ। ਬਾਕੀ ਜਿਹੜਾ ਐਡਰੈਸ ਦੀ ਗੱਲਬਾਤ ਆ, ਆਪਣਾ ਪਿੰਡ ਹੈਗਾ ਕੌਣੀ ਬਾਈ, ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ, ਦੋਦੇ ਦੇ ਨਾਲ ਪਿੰਡ ਆ ਆਪਣਾ, ਤੇ ਨਰਸਰੀ ਆਪਣੀ ਸੂਰ ਵਾਲੇ ਰੋਡ ਤੇ ਆ, ਪਿੰਡੋਂ ਬਾਹਰ ਇੱਕ ਕਿਲੋਮੀਟਰ ਵਾਟ ਆ ਆਪਣੀ ਨਰਸਰੀ।
ਜੀ ਜੀ।
ਤੇ ਗੂਗਲ ਮੈਪ ਤੇ ਲੋਕੇਸ਼ਨ ਸਰਚ ਕਰਨੀ, ਐਚ ਐਮ ਆਰ ਨਰਸਰੀ ਵੀ ਲਿਖ ਕੇ ਸਰਚ ਕਰ ਸਕਦੇ ਹੋ, ਜਾਂ ਜਿਵੇਂ ਆਪਣਾ ਪੇਜ ਆ ਬਾਈ ਚੰਗੀ ਸੋਚ ਚੰਗੀ ਖੇਤੀ, ਉਸ ਨਾਮ ਤੇ ਆਪਣੀ ਲੋਕੇਸ਼ਨ ਉਹ ਵੀ ਆ ਜੂਗੀ, ਤੇ ਬਾਕੀ ਉਸ ਲੋਕੇਸ਼ਨ ਤੇ ਕਰ ਸਕਦੇ ਹੋ ਸਰਚ, ਤੇ ਬਾਕੀ ਸਾਨੂੰ ਫੋਨ ਮੈਸੇਜ ਵੀ ਕਰ ਸਕਦੇ ਹੋ।
ਦੋਸਤੋ, ਬਾਈ ਹੋਰਾਂ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ। ਜਿੰਨੀ ਵੀ ਜਾਣਕਾਰੀ ਹੈ ਸਬਜ਼ੀਆਂ ਬਾਰੇ, ਫਲਦਾਰ ਪੌਦਿਆਂ ਬਾਰੇ, ਆਪਣੇ ਇਹ ਚੈਨਲਾਂ ਤੇ ਦਿੰਦੇ ਰਹਿੰਦੇ ਆ। ਬਾਈ ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਸੋ ਬਾਈ ਜੀ ਆਇਆਂ ਨੂੰ। ਇੱਕ ਉਹਦਾ ਮੁੰਡੇ ਦਾ ਨਾ ਧੀਰੇ ਦਾ ਵੀ।